ਆ ਐਮਰਜੈਂਸੀ ਚੱਕ।
ਗਾਇਸ ਆ ਐਮਰਜੈਂਸੀ ਆ। So hey guys welcome back to channel Aman Cheema vlogs ਤੇ ਤੁਹਾਡਾ ਸਾਥ ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹੈ। ਤਾਂ ਦੋਸਤੋ ਹੁਣ ਆਪਾਂ ਚੱਲੇ ਆਂ ਪਿੰਡ। ਕੋਈ ਐਮਰਜੈਂਸੀ ਪਈ ਆ ਮੈਨੂੰ ਦੱਸ ਦੇਣ ਕੀ ਐਮਰਜੈਂਸੀ ਦੱਸੋ।
ਤੈਨੂੰ ਵੀ ਦੱਸਾਂਗੇ ਹੀ ਉੱਥੇ ਜਾ ਕੇ ਲੱਗ ਜੂ ਪਤਾ ਤੈਨੂੰ ਵੀ।
ਹੁਣੇ ਦੱਸੋ।
ਨਹੀਂ ਅਸੀਂ ਦੱਸਣਾ।
ਤੇ ਚਲੋ ਦੋਸਤਾਂ ਤੁਹਾਨੂੰ ਆਪਾਂ ਪਿੰਡ
ਗਾਈ ਤੁਹਾਨੂੰ ਵੀ ਦੱਸਾਂਗੇ ਕੋਈ ਗੱਲ ਨਹੀਂ ਉੱਥੇ ਜਾ ਕੇ ਥੋੜੀ ਦੇਰ ਨੂੰ ਆਪਾਂ ਪਹੁੰਚ ਜਾਣਾ ਵਾ ਬਸ ਚੱਲਦੇ ਆ ਮਨਿੰਦਰ
ਤਾਂ ਦੋਸਤੋ ਹੁਣ ਆਪਾਂ ਚੱਲਦੇ ਆਂ ਚਲੋ ਫਟਾਫਟ ਕੱਪੜੇ ਪਾਓ ਜਲਦੀ ਜਲਦੀ। ਤਾਂ ਦੋਸਤੋ ਪਹਿਲਾਂ ਪਹਿਲਾਂ ਇੱਥੇ ਮੈਨੂੰ ਪਹਿਲਾਂ ਜਦੋਂ ਕਹਿ ਦਿੰਦੇ ਨਾ ਵੀ ਜਾਣਾ ਫਿਰ ਮੈਨੂੰ ਇਦਾਂ ਹੁੰਦਾ ਵੀ ਫਟਾਫਟ ਚੱਲ ਪਹੁੰਚ ਤੁਰਦੇ ਹੀ ਇਹ।
ਆਹੋ ਕੱਪੜੇ ਪਾਉਣ ਨੂੰ ਇੱਥੇ ਮੈਂ ਕਹਾਂ
ਚਲੋ ਫਟਾਫਟ
ਆਪਾਂ ਤਾਂ ਤੁਰਨ ਲੱਗਿਆ ਅਸੀਂ ਚਲੇ ਜਾਣਾ ਮੈਂ ਕਿਹੜਾ ਇੱਥੇ ਗਾਹਾਂ।
ਫਿਰ ਇੱਦਾਂ ਹੀ ਜਾ ਕੇ ਉੱਥੇ ਸੋ ਜਾਣਾ ਹਨਾ।
ਸੌਂ ਕੀ ਜਾਣਾ ਮੈਂ ਆ ਜਾਣਾ ਵਾ ਹੁਣੀ।
ਰਵਾਂਗੇ।
ਨਹੀਂ ਮੈਂ ਨਹੀਂ ਰਹਿਣਾ ਗਾ।
ਕਿਉਂ?
ਮੈਂ ਨਹੀਂ ਰਹਿਣਾ ਗਾ।
ਅਸੀਂ ਰਹਿਣਾ ਵਾ ਤੂੰ ਆ ਜੀ ਪਹਿਲਾਂ ਤਾਂ ਚਲੋ ਦੋਸਤੋ ਤਾਂ ਚੱਲਦੇ ਆਂ ਆਪਾਂ।
ਆ ਮੇਰੀ ਬਾਂਹ ਸੁੰਨੀ ਜੀ ਵਾਚ ਦੇ ਦੇ
ਪੱਟ ਕੇ ਫਲੱਸ਼
ਸੋ ਗਾਇਸ ਆਪਾਂ ਚੱਲੇ ਆ ਦੇਖ ਲਓ।
ਗਾਈਸ ਆ ਦੇ ਮੇਰਾ।
ਹਾਂ, ਲੈ ਗਏ
ਪੱਟ ਕੇ ਫਲੱਸ਼ ਹੀ ਕਰ ਦੇਣਾ ਮੈਂ ਸ਼ੀਸ਼ਾ ਜਿਹਾ।
ਆ ਲਾਈਟ ਬੰਦ ਕਰ।
ਹਾਂਜੀ।
ਵਾਸ਼ਰੂਮ ਦੀ।
ਆਇਓ ਗਾਇਸ।
ਆਇਓ ਗਾਇਸ ਚਾਹ ਪਈ ਹਾਏ ਮੇਰੇ ਬੂਟਿਆਂ ਨੂੰ ਪਾਣੀ ਪਾ ਦੇ ਵੀ ਦੋ ਹਾਏ ਆ ਤਾਂ ਸੜ ਗਿਆ ਨੰਨੇ। ਹਾਏ ਮਨਿੰਦਰ।
ਆ ਹਲ ਤਾਂ ਮੇਰਾ ਟਾਈਮ ਨਹੀਂ ਮੈਂ 5:30 ਵਜੇ ਪਾਣੀ ਪਾਣਾ ਮੈਨੂੰ ਪਹਿਲਾਂ ਗਾਣਾ ਨਹੀਂ ਕੱਢ ਸਕਦੇ ਤੁਸੀਂ।
ਕੱਲ ਪਾਤਾ ਸੀ।
ਚਲੋ ਗਾਇਸ
ਕੱਲ ਤੁਸੀਂ ਪਾਤਾ ਸੀ ਪਹਿਲਾਂ
ਤੇ ਚਲੋ ਗਾਇਸ ਹੁਣ ਆਪਾਂ ਚੱਲਦੇ ਆਂ ਤੇ ਤੁਹਾਨੂੰ ਚੱਲ ਕੇ ਮਿਲਦੇ ਆਂ।
ਰੁਪਿਆ ਤੇਰੀ ਦਾ ਮੂੰਹ ਬਣ ਗਿਆ ਵਿਚਾਰੇ ਦੇ ਗਾਲਾਂ ਪੈਣ ਲੱਗਿਆ ਤੁਰਦੇ ਦੇ।
ਨਹੀਂ ਗਿੱਟੇ ਐ ਘੜੀਸਦੀ ਆ ਜਿਵੇਂ ਨਾ ਸਕਰੂ ਢਿੱਲੇ ਹੁੰਦੇ ਆ।
ਤੂੰ ਪਹਿਲਾਂ ਬੈਲਟ ਲਾ। ਸਿਆਣੇ ਡਰਾਈਵਰ ਵਾਲੀ ਗੱਲ ਕਰੀ ਜਾਂਦੀ ਆ। ਮੈਂ ਤਾਂ ਸਿਆਣਾ ਕਨੈਕਟਰ ਹੈਗਾ ਹੀ ਆ। ਹਾਂ ਚਲੋ ਦੋਸਤੋ ਹੁਣ ਆਪਾਂ ਚੱਲਦੇ ਆਂ ਤੇ ਤੁਹਾਨੂੰ ਮਿਲਦੇ ਆਂ ਰਾਸਤੇ 'ਚ ਜਾਂ ਫਿਰ ਪਹੁੰਚ ਕੇ। ਤਰੀਕਾ ਨਾਲ ਵੀ ਗਏ ਥੋੜੇ ਬਹੁਤੇ ਗਾਲਾਂ ਕੱਢੀ ਆਪਾਂ। ਬਾਏ ਬਾਏ ਹਨਾ ਮੈਂ ਗਾਲਾਂ ਕੱਢਣੀਆਂ ਨਾ ਹਜੇ ਪਹਿਲਾਂ
ਕਿਉਂ ਗਾਲਾਂ ਕੱਢਣੀਆਂ? ਮੈਂ ਕਿਹੜਾ ਕੋਈ ਗਾਲ ਕੱਢੀ ਆ? ਕੁਛ ਨਹੀਂ ਕਿਹਾ ਗਾ ਬਸ ਇੰਨਾ ਹੀ ਕਿਹਾ ਵੀ ਰੀਤ ਚੱਜ ਨਾਲ ਤੁਰ ਲਾ।
ਵੀ ਚੱਜ ਨਾਲ ਤੁਰ ਲਾ ਤੈਨੂੰ ਪਤਾ ਨਾ
ਕੋਈ ਗਿੱਟੇ ਜੇ ਘੜੀਸ ਦਾ ਬੰਦਾ ਮੈਨੂੰ ਨਹੀਂ ਪਸੰਦ ਹੈਗਾ।
ਰਾਸਤਾ ਬੰਦ ਆ ਤੇਰਾ ਫੁੱਫੜ ਮੇਰੇ ਇੱਧਰ। ਗਾਇਸ ਮੰਮੀ ਦਾ ਚੇਤਾ ਭੁੱਲ ਜਾਂਦਾ ਵੀ ਇੱਧਰ ਰਾਸਤਾ ਬੰਦ ਈਸ਼ਾ ਨਗਰ ਵੱਲੋਂ। ਤਾਂ
ਚੇਤਾ ਕਾਹਨੂੰ ਭੁੱਲ ਜਾਂਦਾ ਵਾ ਭੁਲਾ ਦਿੰਨੇ ਆ ਤੁਸੀਂ।
ਕਿਹਨੇ ਬੁਲਾਇਆ ਮੈਂ ਕਿਹਨੇ ਬੁਲਾਇਆ ਦੱਸੋ?
ਪਤਾ ਨਹੀਂ ਯਾਰ ਛੱਡ ਮਨਿੰਦਰ ਦਿਮਾਗ ਜਾਣਾ ਖਰਾਬ ਕਰੋ। ਪਤਾ ਨਹੀਂ ਇਹਨਾਂ ਦੇ ਮੂੰਹ ਕਿਹੜੀ ਗੱਲੋਂ ਬਣ ਜਾਂਦੇ ਘਰੇ ਹੀ ਚੱਲੋ।
ਕਿਉਂ ਘਰੇ ਚੱਲੋ?
ਰਹਿਣ ਦੋ ਜਾਣ ਨੂੰ
ਮੈਨੂੰ ਨਹੀਂ ਪਤਾ ਮੈਂ ਤਿਆਰ ਹੋ ਕੇ ਆਇਆ ਵਾਂ।
ਕੋਈ ਨਾ ਤਿਆਰ ਨੂੰ ਬੜਾ ਤੈਂ ਗਾਹਾਂ ਇੱਥੇ ਸ਼ੇਰਵਾਨੀ ਪਾ ਕੇ ਆਣਾ
ਉਹ ਮੈਨੂੰ ਨਹੀਂ ਪਤਾ ਮੈਨੂੰ ਮੈਨੂੰ ਘਰੇ ਮੈਂ ਨਹੀਂ ਜਾਣਾ ਘਰੇ ਘੁਰੇ। ਲੈ ਕੇ ਚੱਲ ਮੈਨੂੰ ਮੈਂ ਤਾਂ ਲਿਟਣ ਲੱਗ ਜੂ ਉਤਰ ਕੇ ਕੱਪੜੇ ਧੋਂਦੇ ਫਿਰੋਂਗੇ ਐਵੇਂ। ਉਹ ਚੱਲ ਚੁੱਪ ਕਰਕੇ ਨਾਨਕੇ ਲੈ ਕੇ ਚੱਲ ਮੈਨੂੰ।
ਨਹੀਂ ਇਹਦਾ ਜਾਣ ਦੀ ਵੀ ਇਹਨੂੰ ਹੀ ਕਾਹਲੀ ਹੁੰਦੀ ਆ।
ਆ ਜਾਣ ਦੀ ਵੀ ਤੇ ਇੰਨੀ ਗਾਲੀ ਹੁੰਦੀ ਆ। ਹਾਂ।
ਆਂਟੀ ਜੀ ਕੁਰਸੀ ਪਰੇ ਨਹੀਂ ਕਰਦੀ ਚੱਕ ਕੇ।
ਚੱਕ ਦੇਣੀ ਤੁਸੀਂ ਚੱਕ ਦਿੰਦੇ ਹੋ। ਥੋੜਾ ਪਾਂਟੇ ਚੱਕ ਲੈਣੀ ਸੀ ਐਡੀ ਕਿੱਡੀ ਗੱਲ ਸੀ। ਅਸੀਂ ਪਹੁੰਚਿਆ ਤੇ ਇਹ ਸਾਰੇ ਜਣੇ ਚੱਲੇ ਆ। ਦੇਖੋ। ਇਹ ਤਾਂ ਕੋਈ ਚੰਗੀ ਗੱਲ ਨਹੀਂ ਵੀ ਘਰੇ ਕੌਣ ਕੌਣ ਆ ਹੁਣ। ਇੱਕੋ ਸ਼ਖਸ ਆ ਦੋਸਤ। ਹੈਲੋ ਬਾਈ ਸਤਿ ਸ੍ਰੀ ਅਕਾਲ। ਇਹ ਤਾਂ ਕੰਮ ਹੀ ਕਰਦੀ ਰਹਿੰਦੀ ਆ ਵਿਚਾਰੀ।
ਹਾਂ ਚੱਜ ਨਾ ਤੁਰ ਲਾ। ਮੰਮੀ ਮੰਮੀ ਓ ਮੰਮੀ ਪਾਪਾ ਵੀ ਚੱਲਦੀ
ਤੁਸੀਂ ਕਿੱਧਰ ਚੱਲੇ ਹੋ ਤੁਸੀਂ ਹੈ ਤੁਸੀਂ ਤਾਂ ਬਿਨਾਂ ਦੱਸੇ ਆ ਗਏ ਉਸਤਾਦ।
ਹੋਰ ਆਮ ਹੀ ਦੱਸ ਕੇ ਤਾਂ ਆਏ ਆ।
ਨਾ ਉਹ ਸਾਡੀ ਫੁੱਲ ਤਿਆਰੀ ਸੀਗੀ।
ਲੈ
ਨਹੀਂ ਮਤਲਬ ਤੁਸੀਂ ਆਏ ਕਿਵੇਂ ਮੌਸਮ ਲੈਣਾ ਕਿ ਰਹਿਣਾ?
ਆਪੇ ਤੁਸੀਂ ਤਾਂ ਚੱਲੇ ਆ ਅਸੀਂ ਰਹਿਣਾ ਤਾਂ
ਚਲੋ ਤੁਸੀਂ ਵੀ ਖਿੱਚ ਤਾਂ ਕਿੱਦਾਂ ਦੇ ਬੰਦੇ ਨਾਲ।
ਜਿਹੜੀ ਜਿਹੜੀ ਐਮਰਜੈਂਸੀ ਲਈ ਆਏ ਆ ਅਸੀਂ ਚੱਲੇ ਕਰਕੇ ਜਾਵਾਂਗੇ।
ਹਾਂ
ਕਿਹੜੀ ਆਉਂਦੀ ਆਟਾ?
ਹੋਰ
ਹਾਂ ਆਟਾ ਤਾਂ ਲਿਆਂਦਾ ਪਿਆ।
ਲੈ ਆ ਗੇਟ ਲਵਾ ਤੇ ਓਏ ਆ ਬਹੁਤ ਵਧੀਆ ਕਰਿਆ।
ਨਾਨੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਮੈਂ ਤੇ ਮਾਸੀ ਹੁਣ ਗਏ ਦੇ ਭਾਈ
ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ। ਲਓ ਫਿਰ।
ਗਰਮੀ 'ਚ ਬੈਠੇ ਸੂਟ ਬੜਾ ਸੋਹਣਾ ਮੰਮੀ ਸਿਲਾਈ
ਹੋਈ ਗਰਮੀ ਚ
ਤਾਂ ਤੁਹਾਡੀ ਤਾਂ ਸੂਟਾਂ ਨਾਲ ਨੀ ਢਿੱਡ ਭਰਦਾ।
ਕਰੀ ਜਾਂਦੇ ਓਏ ਮੇਰੇ ਵਾਸਤੇ
ਹਾਂ।
ਨਾਨੀ ਮੈਂ ਚਲਾਤਾ।
ਠੀਕ ਹੈ
ਰਿਮੋਟ ਤੇ ਚਲਾ ਬਣਾ ਲਾ।
ਹਾਂ ਹਾਂ ਵਧੀਆ ਵਧੀਆ।
ਨਹੀਂ ਮੈਂ ਕਿਹਾ ਰਿਮੋਟ ਤੇ ਚਲਾਉਣਾ ਸੀ ਗੱਡੀ ਚੱਲ ਪੂ।
ਰਿਮੋਟ ਤਾਂ ਹਾਂ ਰਿਮੋਟ ਤਾਂ ਚਲਾਉਣਾ।
ਹੋਰ ਕਿਵੇਂ ਆ
ਵਧੀਆ ਵਧੀਆ ਤੁਸੀਂ ਸੁਣਾਓ।
ਅਸੀਂ ਠੀਕ ਆ।
ਹੈਂ
ਉਹ ਤਾਂ ਚੱਲੇ ਆ।
ਚਲੋ ਯਾਰ ਮੰਮੀ ਚਲੇ ਚਲੋ ਆਪਾਂ ਵੀ ਚੱਲੀਏ।
ਹੋਰ
ਮਿਲ ਲਓ ਤੁਸੀਂ ਉਹਨਾਂ ਨੂੰ ਪਹਿਲਾਂ।
ਮੇਲੇ।
ਮੈਂ ਤਾਂ ਆਈ ਆ
ਫਿਰ ਚਾਹ ਪਾਣੀ ਪੀ ਲਿਓ।
ਮਾਸੀ ਆਈ ਹੈ ਮਾਸੀ ਮਾਸੀ ਕਰਨਾ ਮਾਸੀ ਆਈ ਕਰਨਾ
ਮੈਨੂੰ ਪਤਾ ਨਹੀਂ ਮੈਨੂੰ ਤਾਂ ਮੋਟਰਸਾਈਕਲ ਲੈ ਕੇ ਆਉਣ
ਉਹ ਪੀਹੂ ਜੀ ਪੀਹੂ। ਚਲੋ ਦੋਸਤੋ ਸਾਰਿਆਂ ਨੂੰ ਚੱਲੋ ਹੁਣ ਆਪਾਂ ਰੁਕ ਕੇ ਮਿਲਦੇ ਆਂ ਤੇ ਮੰਮੀ ਇੱਥੇ ਆ ਕੇ ਦੇਖੋ ਕੀ ਕਰਨ ਲੱਗੇ ਹੋਏ ਆ ਨਾਨੀ ਦੇਖੋ।
ਨਾਨੀ ਨੂੰ ਕੀ ਦੇਖਣਾ ਵਾ
ਕਹਿੰਦਾ ਨਾਨੀ ਮੇਰੀ ਮੰਮੀ ਨੂੰ ਦੇਖਣਾ।
ਇਹ ਕੀ ਕਰਨ ਲੱਗੇ ਇੱਥੇ? ਇਹ ਕੁਛ ਕਰਨ ਆਏ ਸੀ ਪੁੱਛਿਆ ਤਾਂ।
ਮੈਂ ਕਰਤੀ ਮੰਮੀ ਆ ਦੇਖੋ।
ਆ ਚੱਲਦੀ ਨਹੀਂ
ਮੰਮੀ ਆ ਦੇਖੋ ਆਹ ਇੰਨੀ ਕੱਟਣੀ ਸੀ ਨਾ ਇੱਥੋਂ
ਹਾਂ ਹਾਂ
ਨਾਨੀ ਇਹ ਚੱਲਦੀ ਕਾਹਤੋਂ ਨਹੀਂ ਆ ਦੇ। ਉਹ ਇਹ ਚੱਲਦੀ ਨਹੀਂ
ਹਾਂ ਹਾਂ
ਮੈਂ ਚਲਾਉਣ ਦੇ ਤੂੰ ਖਾਲੀ ਮਾਮਾ।
ਫਿਰ ਕੁਛ ਨਹੀਂ ਹੁੰਦਾ।
ਨਾਨੀ ਮਾੜੀ ਜੀ ਮੈਂ ਸੌਕੜੇ ਖਾ।
ਨਹੀਂ ਨਹੀਂ ਜਾਣਦਾ ਤੂੰ ਮਸ਼ੀਨ ਨਾਲ ਨਹੀਂ ਖਰਾਬ ਕਰ
ਤੂੰ ਰਹਿਣ ਦੇ ਨਹੀਂ ਤੇ ਤੇਰੇ ਸਿਆਣ ਦੇ ਬੱਸ ਦੀ ਗੱਲ ਵੀ ਗਾਈਸ ਇੱਥੇ ਮੇਰੇ ਕੱਪੜੇ ਸੀਪ ਹੋ ਰਹੇ ਨੇ।
ਹਾਂ ਚਲੋ। ਸੀਪ ਤੇ ਸੀਪ ਲੱਗ ਰਹੀ ਆ। ਬਸ ਬਸ ਕੱਲ ਪਾ ਕੇ ਦਿਖਾਈ।
ਆਹੀ ਪਾ ਕੇ ਜਾਊਂਗਾ।
ਕਦੋਂ?
ਆ ਦੇਖ ਇੱਧਰ ਆ ਰਸ
ਸਵੇਰੇ ਸਵੇਰੇ?
ਸਵੇਰੇ
ਰੀਤ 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 ਜਾਣ ਦੇ।
ਰੀਤ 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 ਤੂੰ ਮੰਮੀ ਮੇਰੇ ਕੋਲ ਫਰੋਜੀ ਸੂਟ ਮੁੱਕ ਗਏ ਸੀ ਕਿਉਂਕਿ ਚੁੰਨੀਆਂ ਖਰਾਬ ਹੋ ਗਈਆਂ ਸੀ।
ਸਵੇਰੇ ਜਾਣਾ? ਉਹ ਭਾਲੂ ਸਵੇਰੇ ਜਾਣਾ ਵਾ?
ਫਰੋਜੀ ਸੂਟ ਮਿਲ ਗਏ। ਦੇਖਦੇ ਹਾਂ ਹਜੇ ਨਹੀਂ ਕੋਈ ਪਤਾ।
8 ਵੱਜ ਗਏ।
8 ਵੱਜ ਗਏ ਫਿਰ ਦੱਸੋ।
ਸਵੇਰੇ ਹੀ ਚੱਲਾਂਗੇ ਸਾਜਰੇ ਦੇ
ਸਵੇਰੇ ਜਾਣਾ?
ਬਾਦਲ ਜਾਓ ਆਰਾਮ ਨਾਲ ਬੈਠੋ ਆ ਸਾਹ ਸੂਹ ਦੇ
ਚਲੋ ਠੀਕ ਆ।
ਲਾਈਟ ਤਾਂ ਨੀ ਜਾਂਦੀ ਨਾ ਫਿਰ ਤਾਂ ਨਹੀਂ ਫਿਰ ਤਾਂ ਰਹਿ ਜਾਂਗੇ ਜਦ ਤੱਕ ਮੇਰੇ ਸੂਟ ਵੀ ਬਣ ਜਾਣਗੇ ਇੱਕ ਰਹਿ ਗਏ ਬਸ ਹੁਣ।
ਨਹੀਂ ਲਾਈਟ ਤਾਂ ਨਹੀਂ ਜਾਂਦੀ ਸਾਡੇ।
ਚਲ ਠੀਕ ਆ। ਤਾਂ ਚਲੋ ਦੋਸਤੋ ਇੱਥੇ ਰਹਿਣਾ ਵਾ ਹੁਣ ਤੁਹਾਨੂੰ ਆ ਰੁੱਕ ਕੇ ਮਿਲਦੇ ਆ ਫਿਰ ਆਪਾਂ।
ਹਜੇ ਇੱਕ ਆ ਵੀ ਰਹਿੰਦਾ ਸੱਚ
ਟੈਡੀ ਵੀ
ਦੋਸਤੋ ਰੋਟੀ ਟਾਈਮ ਹੋ ਗਿਆ ਸਟਾਰਟ ਇੱਧਰ ਚੋਲ ਆ ਤੇ ਦਹੀਂ ਆ ਤੇ ਪਨੀਰ ਸਬਜ਼ੀ ਆ ਤੇ ਮੰਮੀ ਆ।
ਹੈਲੋ ਗਾਇਸ
ਸਾਰੇ ਜਣੇ ਬੈਠੇ ਖਾਂਦੇ ਪਏ ਆ।
ਹੈਲੋ ਗਾਇਸ।
ਯਾਰ ਮਾਮਾ ਨਹੀਂ ਮਿਲਿਆ ਬਹੁਤ ਦਿਨਾਂ ਦਾ।
ਨਾ।
ਗਾਇਸ ਕਰੋ ਹੈਲੋ ਗਾਇਸ ਕਰੋ
ਰੋਟੀ ਖਾਣ ਤੋਂ ਫਿਰ ਕਰਦੇ ਆ।
ਮੂੰਹ ਚ ਬੁਰਕੀ ਆਈ
ਤੇ ਚਲੋ ਦੋਸਤੋ ਰੋਟੀ ਖਾ ਕੇ ਤੁਹਾਨੂੰ ਫਿਰ ਮਿਲਦੇ ਆ।
ਗਾਈਸ ਅੱਜ ਸਾਡੀ ਨਾਨੀ ਵਲੌਗ ਬਣਾਊਗੀ। ਮੰਮੀ ਫੜਿਓ। ਦੇਖੋ ਇੱਧਰ। ਇਹ ਸਾਡੇ ਲਈ ਫੋਨ ਕਰ ਲਓ ਸਾਡੇ ਲਈ ਕਰੋ। ਨਹੀਂ ਆਏ ਸਾਡੇ ਲਈ ਫੋਨ ਕਰੋ।
ਸਾਡੇ ਵਾਰ
ਇਹ ਆਏ ਆਏ ਕਰਦਾ
ਆਏ
ਐ ਕਰਨਾ ਨਹੀਂ ਐ ਐ ਐ ਐ ਐ ਹਾਂ
ਐ ਪਲਟਾ ਦੇ ਨਾਨੀ ਐ ਐ ਐ ਐ ਹੁਣ ਹੁਣ ਦੱਸੋ ਅਸੀਂ ਕਿ- ਅਸੀਂ ਕਿਵੇਂ ਪਏ ਲੱਗਦੇ ਆ
ਤੁਸੀਂ ਕਿੱਥੇ ਪਏ ਆ?
ਹੈ
ਦੱਸੋ ਕਿੱਥੇ ਪਏ ਆ ਤੁਸੀਂ?
ਅਸੀਂ ਵੜਦੇ ਪਏ ਆ
ਕਿਤੇ
ਤੁਸੀਂ ਕਿੱਥੇ ਪਏ ਆ? ਪਿੰਡ ਪਏ ਆ ਕਿ ਦਾਖੇ ਪਏ ਆ ਕਿ ਮੁੱਲਾ ਲੁਧਿਆਣੇ ਪਏ ਆ?
ਦਾ ਹਾਂ ਨਾਨਕਾ ਪਿੰਡਾ
ਪਿੰਡ ਨਹੀਂ ਗਏ
ਨਾ
ਹੂੰ ਚੱਲ ਬੋਲੋ ਤੁਸੀਂ ਹੁਣ ਗੱਲਾਂ
ਸ਼ਹਿਰ ਆ ਸਾਡਾ ਤਾਂ
ਹੁਣ ਸ਼ਹਿਰ ਬਣ ਗਿਆ ਸਾਡਾ ਸ਼ਹਿਰ।
ਕਰੋ। ਹਾਂ ਹੁਣ ਸਿਮਰੀਤ ਮੈਂ ਸਿੰਮਿਓ
ਹਾਂਜੀ ਤਾਂ ਸ਼ਹਿਰ ਵਾਲੇ ਸੀ
ਹਾਂਜੀ
ਕਿੱਥੇ ਗਏ ਸੋਨੀ ਹੁਣੀ?
ਹੈ
ਸੋਨੀ ਹੁਣੀ ਮੰਮੀ ਹੁਣੀ ਕਿੱਥੇ ਗਏ ਆ?
ਮੰਮੀ ਹੁਣੀ ਪਿੰਡ ਗਏ ਆ ਪਿੰਡ ਗਏ ਆ। ਅੱਜ ਅਸੀਂ ਥੋੜੇ ਜਿਹੇ ਜਾਣੇ ਹੀ ਆ ਗਾਇਸ ਅੱਜ ਅਸੀਂ।
ਹਾਂ।
ਹਾਏ ਹਾਏ ਨਜ਼ਾਰਾ ਹੁਣ।
ਮਨਿੰਦਰ ਬੋਲ ਕੁਛ।
ਦੋਸਤੋ ਨਾਨੀ ਵਲੋਗ ਬਣਾ ਰਹੇ ਅੱਜ।
ਹਾਂ।
ਦੋਸਤੋ ਅੱਜ ਨਾਨੀ ਸਾਡੀ ਵਲੌਗ ਬਣਾਉਣ ਲੱਗਿਆ। ਮੇਰੀ ਨਹੀਂ ਨਾਨੀ ਜਵਾਕਾਂ ਦੀ ਮੰਮੀ।
ਹਾਂ ਇੱਧਰ ਰੋਟੀ ਖਾਈ ਜਾਂਦੇ ਆ।
ਚਲੋ ਇੱਧਰ ਫੋਨ ਚੱਲਦਾ।
ਮੰਮੀ
ਇੱਧਰ ਫੋਨ ਚੱਲਦਾ ਵਾ।
ਮੰਮੀ ਕੀ ਅਗਲਾ ਕੀ ਕਹੂਗਾ ਤੇਰੇ ਇੰਨਾ ਕੁਛ ਰੱਖੀ ਬੈਠੀ
ਲੈ ਸਾਰਿਆਂ ਦੀਆਂ ਮੰਮੀਆਂ ਵਲੌਗ ਬਣਾਉਂਦੀਆਂ ਨੇ। ਪਤਾ ਮੰਮੀਆਂ ਕਿੰਨੀਆਂ ਫੇਮਸ ਹੁੰਦੀਆਂ ਨੇ।
ਹਾਂ
ਹਾਂ
ਇਹਦਾ ਕੋਈ ਇੰਨਾ ਕੁਛ ਰੱਖੀ ਬੈਠੀ ਆ ਮੂਹਰੇ ਜਿੰਦਰ ਨੇ ਦੇਖ ਲਿਆ ਤੇ ਕਹਿਣਾ ਕੁੜੇ ਆ ਗਿਆ ਤੂੰ ਤਾਂ ਇੰਨਾ ਕੁਛ
ਚੱਲ ਬਸ ਨਾ ਨਹੀਂ ਫਿਲਮ ਨਹੀਂ ਬਣਾਉਣੀ ਵਲੌਗ ਹੀ ਬਣਾਉਣਾ ਬਣਾ ਤੇ
ਐ ਮਿਰਚ ਨਹੀਂ ਲਾਣੀ ਨਾਨੀ
ਆ ਏਸੀ ਦੇ ਥੱਲੇ ਪਏ ਆ ਆਰਾਮ ਨਾਲ ਤੇ ਨਾਨੀ ਹਲੇ ਨਹਾਉਣ ਚੱਲੀ ਆ।
ਆ ਆ ਨਾਨੀ ਨੇ ਨਾ ਨਵੀਂ ਅਲਮਾਰੀ ਬਣਾਈ ਆ ਦਿਖਾ ਦੇ ਨਾਨੀ ਲਮਾਰੀ ਆ ਮੰਮੀ ਨੇ ਅਲਮਾਰੀ ਬਣਾਈ ਹੈ ਗਾਇਸ ਦੇਖੋ ਕਿੰਨੀ ਸੋਹਣੀ ਆ ਇੱਕ ਉਹ ਬਣਾਈ ਆ ਇੱਕ ਆਹ ਬਣਾਈ ਆ।
ਹੁਣ ਦਿਖਾਤੀ। ਤੇ ਕਾਹ ਬਣਾਈ ਆ।
ਮੰਮੀ ਘੈਂਟ ਲੱਗਦੀ ਹੈ ਇਹ ਇਹ ਪੁਰਾਣਾ ਕਮਰਾ ਵਾ ਪੁਰਾਣੇ ਕਮਰਿਆਂ 'ਚ ਜਿਵੇਂ ਉਹ ਬਣਾ ਲੈਂਦੇ ਸੀ ਨਾ ਸੈਲਫਾਂ ਬਾਰੀਆਂ ਉਹਨਾਂ ਨੂੰ ਗੇਟ ਲਵਾ ਤੇ ਇਹ ਸੋਹਣੀਆਂ ਲੱਗਦੀਆਂ ਹੁਣ।
ਬਾਰੀਆਂ ਹਾਂ 7500 ਰੁਪਏ ਲੱਗਾ।
ਹੈ?
ਹੂੰ
ਸੋਹਣਾ ਮੰਮੀ ਵਧੀਆ ਸਗੋਂ ਰੰਗ
ਦੇਖਿਆ ਕਮਰੇ 'ਚ ਸਾਰੇ ਨਾ ਸਾਰੇ ਜਿੰਦਰ ਭੈਣ ਵੀ ਕਹਿੰਦੇ ਕਹਿੰਦੇ ਇਹਨੂੰ ਵੱਡੇ ਕਮਰੇ 'ਚ ਬਹੁਤ ਜੀ ਲੱਗਦਾ ਇਹਦਾ
7500 ਰੁਪਏ ਇਹ ਤੇ ਲੱਗਾ ਪੰਜਾ
ਸਹੀ ਗੱਲ ਆ ਮੰਮੀ ਸਾਡੇ ਗਾਇਸ ਇੰਨੇ ਕਮਰੇ 4 5 6 7 8 10 ਕਮਰੇ ਹੋਣੇ ਬਾਹਰ। ਪਰ ਆਹ ਕਮਰੇ 'ਚ ਵੱਧ ਜੀ ਲੱਗਦਾ ਇਹ ਸਾਰਾ ਤਾਂ ਪੁਰਾਣਾ ਕਮਰਾ ਏ। ਸਾਰਿਆਂ ਦਾ ਜੀ ਲੱਗਦਾ।
ਚਲੋ ਬਈ ਠੀਕ ਆ ਸਾਡੇ ਅੱਧੇ ਕੁ ਬੰਦੇ ਤਾਂ ਗਏ ਗਿੱਦੜਵਿੰਡੀ ਰੰਗ ਕਰਨ।
ਸਹੀ ਗੱਲ ਆ
ਤੇ ਲੈ ਫੜੋ ਹੁਣ ਉਹਨਾਂ ਨੇ ਪਾਠ ਰਖਾਉਣਾ ਭਾਈ ਤੁਹਾਨੂੰ ਦੱਸਤਾ ਸੀ ਉਹ ਪਰ ਦੱਸਣਾ ਦੱਸਣ ਤੁਹਾਨੂੰ।
ਕਦੋਂ ਰਖਾਉਣਾ ਮੈਂ? ਪਤਾ ਕਦੋਂ ਜੂਨ ਦੀਆਂ ਛੁੱਟੀਆਂ 'ਚ ਨਹੀਂ ਕਿ ਜੁਲਾਈ 'ਚ ਰਖਾਇਓ।
ਬਾਹਲਾ ਥੋੜੇ ਕਹਿੰਦੇ ਸਤਨਾ ਦੀ ਮੇਨ ਮੇਨ ਜੇ ਤੁਸੀਂ ਹੈ ਜਿਵੇਂ ਆਪਾਂ ਉਹ ਅਸੀਂ ਇੱਥੋਂ।
ਹਾਂ।
ਬਾਹਲਾ
ਇਸ ਮਾਮੀ ਇੱਧਰ ਨਾਨੀ ਨੂੰ ਵੀਡੀਓ ਦਿਖਾ ਰਹੇ ਦੇਖੋ ਦੇਖੋ ਫੜੇਗਾ ਚੋਰ ਫੜੇਗਾ ਚੋਰ ਫੜੇਗਾ। ਉਹ ਨਾਨੀ ਤੇਰੇ ਦੰਦ ਕਿੱਥੇ? ਚੂਹਾ ਲੈ ਗਿਆ ਚੂਹਾ ਲੈ ਗਿਆ ਚੂਹਾ ਲੈ ਗਿਆ ਬਾਈ ਚੂਹਾ ਲੈ ਗਿਆ।
ਕੁੱਤਾ ਏ
ਕੋਈ ਨਾ ਕੋਈ ਨਾ। ਤਾਂ ਚਲੋ ਦੋਸਤੋ ਹੁਣ ਆਪਾਂ ਸਾਰੇ ਜਣੇ ਪੈ ਗਏ।
ਦੇਖੀ ਮਾਮਾ ਕਿੰਨੀ ਗਰਮੀ ਗਰਮੀ ਹੋਇਆ
ਮਾਮੂ ਇੱਥੇ ਆ ਜਾਓ। ਉੱਥੇ ਬਹਿ ਜਾਓ ਉੱਥੇ ਇੱਥੇ ਇੱਥੇ।
ਹਾਏ 16 ਤੇ ਏਸੀ ਚੱਲਦਾ ਵੀਰੇ।
ਗਰਮੀ ਆਈ ਹੈ
ਇੱਥੇ ਆ ਜਾ ਇੱਥੇ ਮੈਂ ਇੱਥੇ ਦਿੰਨੀ
ਗੋਰੇ ਸਿੰਘ ਇੱਥੇ ਆ ਜਾਓ।
ਦੁਕਾਨ ਡੜ ਤੋਂ
ਗੋਰਾ ਸਿੰਘ ਇਧਰ ਆ ਜਾਓ। ਹਮ।
ਮਨਿੰਦਰ।
ਨਹੀਂ ਮਨਿੰਦਰ ਗਾਇਸ ਮੇਰੀ ਮਾਮੀ ਨਾਲ ਲੜਾਈ ਹੋ ਗਈ ਅੱਜ।
ਮਨਿੰਦਰ ਸਿੰਘ ਰਾ
ਮੈਂ ਵੀ ਨਹੀਂ ਬੋਲਣਾ ਕੱਟੀ ਖਾਓ। ਜਾਓ ਕੱਟੀ ਕੱਟੀ।
ਆ ਲੜ ਪਏ ਗਏ ਦੋਨੇ ਜਣੇ ਨਾ ਮਾਮੀ ਭਾਣ ਦੇ ਲੜ ਪਏ।
ਕੋਈ ਨਹੀਂ ਫਿਰ।
ਕੀ ਕੋਈ ਨਹੀਂ ਕੋਈ ਨਹੀਂ ਤਾਂ ਕੋਈ ਨਹੀਂ ਸਹੀ।
ਜਾ ਫਿਰ।
ਲੈ ਅਮਨ ਆ ਤੂੰ ਰੱਖੋ ਉੱਥੇ ਤੇ ਵੀਰੇ ਸਿਰਾਂ ਲੜ ਕੇ ਉੱਧਰ
ਮੰਮੀ ਮੇਰੇ ਵੱਲ ਹੋ ਕੇ ਮਾਮੀ ਦੀ ਪਾਰਟੀ 'ਚ।
ਮੈਂ ਕਿਸੇ ਦੀ ਹੋਈ ਤੁਹਾਡਾ ਕੀ ਹੈ, ਤੁਸੀਂ ਤਾਂ ਬਿੰਦ ਝੱਟ
ਨਾਨੀ ਤੁਸੀਂ?
ਮਨਿੰਦਰ ਵੱਲੀ
ਨੂੰ ਆਓ ਜਾਂ ਹੋ ਜਾਓਗੇ ਇੱਕੋ ਜਿਹੇ।
ਲੈ।
ਥੋੜਾ ਵੀ
ਧੱਕਾ ਲਾਵਾਂ ਜਿਹੜਾ
ਸਿਮੇ ਤੂੰ ਕਿਹਦੇ ਵੱਲ ਆ? ਦੇਖ ਲਾ ਮੈਂ ਤੇਰੀ ਸਾਰੀਆਂ ਗੱਲਾਂ ਮੰਨਦਾ। ਮੈਂ ਤੇਰੀ ਸਾਰੀਆਂ ਗੱਲਾਂ ਮੰਨਦਾ।
ਕੀ ਮੰਨਿਆ ਫਿਰ ਕੀ ਮੰਨਿਆ
ਹਾਂ ਪਾਰਟੀ ਆ ਗਈ ਬਾਬੇ ਪਾਰਟੀ। ਨਾਨੀ ਇੰਨੀ ਛੇਤੀ ਨਹੀਂ ਚੱਕਣ ਦਿੰਦਾ ਮੈਂ ਫੋਨ। ਉਸ ਤੋਂ ਮੁੱਢ ਵਾਰਨਿੰਗ ਹੋ ਗਈ ਆ ਰੀਤਾ ਸਾਡਾ ਉੱਠ ਗਿਆ ਵਾ।
ਆ ਆਏ ਫੜ ਫੜ ਆਉਂਦੇ ਨੇ।
ਲੁਧਿਆਣਾ ਲੁਧਿਆਣਾ ਤਾਂ ਹੈ ਨਹੀਂਗਾ ਇਹਨੂੰ ਕਰ ਆਹ ਪੰਨਾ
ਛੇ ਸਾਢੇ ਛੇ ਹੋਏ ਆ ਹਜੇ।
ਉਹ ਵੇਖੋ ਵੇਖ ਓ ਗੋਇਸ ਮਾਮੀ।
ਰੋਟੀਆਂ ਪੱਕ ਰਹੀਆਂ ਨੇ। ਅ, ਓਏ ਆ ਜੇਬ ਚ ਪਾਲਾ ਫੋਨ ਬੰਦ ਹੋ ਗਿਆ। ਆ ਐਮਰਜੈਂਸੀ ਚੱਕ।
ਗਾਇਸ ਆ ਐਮਰਜੈਂਸੀ ਆ ਫੜ ਆ ਤਾਂ ਫੜ ਫਿਰ।
ਆਹ ਹੀ ਐਮਰਜੈਂਸੀ ਆਟਾ ਕਦੇ ਉਹ ਦੂਸਰਾ ਗੱਡੀ ਦੀ ਚਾਬੀ ਕਿੱਥੇ ਆ? ਗੱਡੀ 'ਚ ਰੱਖ।
ਗੱਡੀ ਹੈਗੀ
ਕਿੱਥੇ ਆ? ਨਹੀਂ ਮੰਮੀ ਚੱਕ ਕੇ ਉੱਥੇ ਰੱਖ ਲੈਣੇ। ਕੀ?
ਹੁਣ ਬੋਰੀ
ਕਣਕ ਚੱਕੀ ਜਾਂਦਾ ਮੈਂ ਕਿਹਾ ਕਣਕ ਨਹੀਂ ਉਹ ਕਣਕ ਉਹ ਆਟਾ ਹੁਣ
ਅੱਛਾ ਆ ਕਣਕ ਹੈ? ਓਏ ਉਹ ਆਇਓ ਆਟਾ ਲੈ ਕੇ ਜਾਣਾ ਸਾਲਾ ਹੋਰ ਜਾ ਕੇ ਕੋਤੇ ਡਰਮ ਵਿੱਚ ਕਣਕ ਢੇਰੀ ਕਰ ਦਈਏ।
ਬਸ
ਆਰਾਮ ਨਾਲ ਆਰਾਮ ਨਾਲ।
ਐਡਾ ਭਾਰਾ ਆਪਾਂ ਨੂੰ ਖੁੱਲਾ ਕਿੱਥੋਂ ਆ?
ਮਾਮੂ ਨੂੰ ਠਾ ਲਾ।
ਤੂੰ ਚੱਕ ਲੈ, ਤੂੰ ਕਰ ਲਈ ਤੂੰ ਚੱਕ ਨਾ ਹਾਂ ਮੋਢੇ ਤੇ ਖਾ ਲੈ ਖਾ ਖਾ
ਚਕਾਮਾ ਮੋਢੇ ਤੇ ਚੱਕ ਲੇਂਗਾ ਹਾਂ।
ਉਹ ਪਤਾ
ਆ ਆ ਦੇ ਲੈ ਨੂੰ ਕੁੱਤੇ ਪੈ ਗਏ ਗਾਇਸ ਚੱਲ ਆ ਬੋਰੀਆਂ ਕੱਢ ਲਈ ਵਿੱਚ।
ਹਟ ਤੁਹਾਡੀ ਭੂਈ ਸਾਲੀ ਕੀ ਹੋ ਗਿਆ
ਮੈਨੂੰ ਡਰ ਲੱਗਦਾ ਕੁੱਤਿਆਂ ਤੋਂ। ਉਹਦੇ ਨਾਨੀ ਲਿਫਾਫੇ ਵੀ ਲਿਆਏ।
ਬੋਰੀਆਂ ਤੇ ਰੱਖ ਪੁੱਤ ਬੋਰੀਆਂ ਤਾਂ ਜ਼ਰੂਰੀ ਆ
ਕੁੱਤੇ ਜੇ ਚੱਟੀ ਜਾਂਦੇ ਆ ਉਵੇਂ ਆਹ ਦੇ ਪੈਰਾਂ ਨੂੰ ਆਈ ਜਾਂਦੇ।
ਕੀ ਇਹ ਮੈਨੂੰ ਚੱਕ ਗਏ ਨੀ
ਚੱਲ ਚੱਲ।
ਸੁੱਤ ਨਾ ਆ ਰੋਟੀਆਂ ਵੀ ਜਾਂਦੀਆਂ ਤੁਹਾਡੀਆਂ ਮੈਂ।
ਅੱਛਾ।
ਵਿੱਚ ਹੀ ਪਾਤੀਆਂ।
ਠੀਕ ਹੈ।
ਬਸ
ਖੁੱਲਾ ਵਾ
ਇੱਧਰ ਦੀ ਵੀ ਠੀਕ ਹੈ।
ਪਿਆਜ਼ ਨਹੀਂ ਲੈਣੇ।
ਆਹ ਸੱਚ ਪਿਆਜ਼ ਪਾ। ਹਾਂ ਰੀਤ ਭੁੱਲਦੀ ਨਹੀਂ ਬਈ। ਰੀਤ ਨਹੀਂ ਭੁੱਲਦੀ ਕਹਿੰਦੀ ਪਿਆਜ਼ ਨਹੀਂ ਲੈਣੇ।
ਗਾਇਸ ਚੱਲ ਕੇ ਮੈਂ ਲੜ ਤੁਹਾਨੂੰ ਗੱਡੀ 'ਚ ਚੱਲ ਕੇ।
ਗਾਈਸ ਆ ਫੜ।
ਚਲੋ
ਗਾਈਸ ਅੱਧਾ ਮਿੰਟ ਨਹੀਂ ਫੜਿਆ ਫੋਨ ਅੱਧਾ ਮਿੰਟ।
ਗਾਇਸ
ਮੈਂ ਮੰਮੀ ਪਜਾਮਾ ਪਾਉਣਾ ਸੀ ਲੈ ਲਾ।
ਕੋਈ ਨਾ ਇੱਥੇ ਪਾ ਲਾ।
ਪਜਾਮਾ ਤੁਸੀਂ ਗ- ਉਹਦੇ ਚ ਰੱਖਿਆ ਹੁੰਦਾ
ਲੈ ਗਿਆ ਲੈ ਗਈ ਮੈਂ ਉੱਧਰ
ਹੁਣ
ਨਾਈਸ ਬਾਏ ਨਹੀਂ ਬਾਏ ਕਰ ਦੋ।
ਉੱਪਰ ਹੀ ਪਿਆ ਵਾ ਨੰਨੇ।
ਬਾਏ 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 ਘਰੇ ਹੀ ਜਾਣਾ ਮੈਂ ਮੈਂ ਲੈ ਆਉਂਗੀ ਨਹੀਂ ਮੈਂ ਮੈਂ ਕੀ
ਨਹੀਂ ਨਾਨੀ ਦਾ ਸੂਟ ਖਰਾਬ ਹੋ ਜੂ ਯਾਰ ਦੂਜਾ ਲਿਫਾਫਾ ਲਿਆਉਣਾ ਸੀ ਗੋਲ ਵਾਲਾ ਰੀਤ
ਇੱਧਰ ਪਿਆਜ਼। ਤਾਂ ਦੋਸਤੋ ਹੁਣ ਇੱਧਰ ਪਿਆਜ਼ ਪਾਉਣ ਲੱਗੇ ਆ ਤੇ ਗਾਇਸ ਇੱਧਰ ਚਿੜੀਆਂ ਦੇਖੋ। ਕਿੰਨੀਆਂ ਬੜੀਆਂ ਚਿੜੀਆਂ ਕਿਵੇਂ ਰੌਲਾ ਪਾਉਣ ਲੱਗੀਆਂ ਨੇ ਇਹ। ਚਿੜੀਆਂ ਤਾਂ ਚਲੋ ਦੋਸਤੋ ਹੁਣ ਪਿਆਜ਼ ਪਾਉਂਦੇ ਆ।
ਤੂੰ ਪਿਆਜ਼ ਪਿਆਜ਼ ਪਾ ਲੈ ਘਰੇ ਜਾ ਕੇ ਫੇਰ ਸਾਫ਼ ਕਰਾਂਗੇ ਇਹਨਾਂ ਨੂੰ ਬੱਸ ਆਈ ਹੈ ਬੱਸ ਵਿੱਚ
ਪਿਆਜ਼ ਪਾ ਕੇ ਤੁਹਾਨੂੰ ਫਿਰ ਮਿਲਦੇ ਆ।
ਵਲੌਗ ਬਣਾ ਤਾ
ਬੈਠ ਜਿਹੜੇ ਬੰਦੇ ਗਏ ਹੋਏ ਹਾਂ ਜਿਹੜੇ ਬੰਦੇ ਗਏ ਸੀ।
ਔਰ ਸਾਡੀ ਬੱਸ ਵੀ ਆ ਗਏ ਆ। ਮੋੜਾ ਇਹਨੇ ਵਾਪਸ ਪੈ ਗਏ ਨੇ।
ਆ ਲੈ
ਓਏ ਡੈਡੀ ਸਤਿ ਸ੍ਰੀ ਅਕਾਲ। ਵਧੀਆ ਵਧੀਆ ਤੁਸੀਂ ਦੱਸੋ ਹਾਂਜੀ
ਮੈਨੂੰ ਤਾਂ ਹੁਣ ਤਾਂ ਰਹੀ ਆ
ਹਾਂ ਮਾਂ ਮੈਂ ਕਰਨਾ ਆ ਗਿਆ। ਕਰਨਾ ਕਿੱਥੇ ਆ?
ਕਰਨਾ
ਕਰਨ ਤਾਂ ਨਹੀਂ ਗਏ
ਇੱਥੇ ਆ।
ਕੰਮ ਤਾਂ ਉੱਥੇ ਹੀ ਰਹੂਗਾ ਅਜੇ
ਅੱਛਾ।
ਕਰਨ ਤਾਂ ਛੱਡ ਕੇ ਆਂਦਾ ਪਰਦੇਸੀ ਹਲੇ ਤਾਂ
ਪਰਦੇਸੀ ਆ ਤਾਂ ਪਰਦੇਸੀ ਬੰਦਾ ਹੈ ਕਿਤੇ ਕਿਤੇ ਛੱਡਿਆ ਤਾਂ ਕਦੇ ਕਿਤੇ
ਅੱਛਾ ਅੱਛਾ।
ਚਲੋ ਠੀਕ ਆ ਇਹਦੇ ਬਾਈ ਕਹਿੰਦੇ ਨਾਲ ਕਹਿੰਦੇ
ਛੱਡਿਆ
ਸੱਤ।
ਮੈਨੂੰ ਬਾਹਰ ਦਿੰਦਾ ਕਹਿੰਦੀ ਸਿਆਲ ਚ ਭਰ ਦੇ ਦੀ ਤੇ ਹੁਣ ਤੂੰ ਲੈ ਜਾ ਮਾਸੀ
ਹੋਰ ਮੈਂ ਕਿਹਾ ਸਿੰਮੇ ਤੂੰ ਆਪਦੇ ਵਾਲ ਦੇ ਦੇ ਮੈਨੂੰ ਸਿੰਮੇ ਤੁਸੀਂ ਲੈ ਜਾ ਹੁਣ ਐਡੇ ਐਡੇ ਕਰਕੇ ਦਿਖਾਉਣੇ ਆਪਾਂ ਵੀ
ਕਿੱਡੇ ਕਿੱਡੇ ਵਾਲ ਇਹਦੇ।
ਮੰਮੀ ਫੋਨ ਆਉਂਦਾ ਨਾ।
ਵੱਧ ਮੈਂ ਵੱਧ ਤਾਂ ਮੇਰੇ ਵੀ ਬਹੁਤ ਆ ਮੈਂ ਬਸ
ਸਿੱਧਾ ਫੜੀ।
ਰਿੰਦੇ ਫੜ ਲੈ
ਵੱਧ ਵੱਧ ਦਿੰਦੀ ਆ। ਮੌਕੇ ਦੀ ਗੱਲ ਇਹ ਹੈ। ਦੇਖ ਹੁਣ ਮੇਰੇ ਵਾਲ ਵਧੇ ਹੋਏ ਆ ਨਾ। ਹਨਾ? ਹਾਂ। ਮੈਂ ਵਾਲ ਤਾਂ ਮੇਰੇ ਵੀ ਬਹੁਤ ਵੱਧਦੇ ਆ, ਤੇਰੇ ਵਾਲ ਹੀ ਮੇਰੇ ਤੇ ਗਏ ਹੋਏ ਆ।
ਆ ਖਾ ਲੈ ਤੂੰ ਨਹੀਂ ਮੇਰੇ ਮੇਰੀ ਗੱਲ ਕਹਿੰਦੀ
ਨਹੀਂ ਸਾਰਾ ਕੁਝ ਮੇਰੇ ਤੇ ਦੇ ਹੱਥ ਪੈਰ ਵੀ ਮੇਰੇ ਤੇ ਆ। ਹੱਥ ਹੱਥ ਵੀ ਵੀ ਲੰਬੇ ਲੰਬੇ ਆ ਆ ਪੈਰ ਵੀ ਦੇ ਬਿੰਗੇ ਜੇ।
ਔਰ ਮੈਂ ਕਿਹਾ ਇੱਟਾਂ ਚੜਾ ਕੇ ਆਉਣਾ ਭਾਈ ਅਸੀਂ ਰੀਤੇ ਦੀਆਂ ਸਿੰਮੇ ਦੀਆਂ। ਵੀ ਠੰਡਾ ਹੋ ਜਾਊਗਾ
ਆਹ ਦੇਖ ਲੈ ਦੋਨਾਂ ਦੇ ਗੁੱਠੇ ਆਏ ਪਈਆਂ ਤੇ ਥੱਲੇ ਨੂੰ ਜਾਂਦੇ ਨੇ। ਆਹ ਦੇਖ ਲੈ ਬਿੰਗੇ ਜੇ। ਐ ਲੈ
ਰੀਤੇ ਤੂੰ ਵੀ ਬੋਲ ਲੈ ਕੁਛ।
ਨਹੀਂ ਇਹਨਾਂ ਦੀ ਗੱਲਾਂ ਮੁੱਕ ਜਾਣ ਤੋਂ ਮੈਂ ਕਿਹਾ ਪਹਿਲਾਂ।
ਐ ਪਹਿਲਾਂ ਇਹਨਾਂ ਦੀਆਂ ਮੁੱਕ ਸਾਡੀਆਂ ਨਹੀਂ ਮੁੱਕਣੀਆਂ ਹਾਂ ਸਾਡਾ ਸਿੰਮਾ ਗਿਆ ਸਕੂਲੇ ਗਈ ਸਿੰਮੇ ਬਾਏ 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 ਔਰ ਰਿਸ਼ਤਾ ਵੀ ਨਾਲ ਗਿਆ। ਆ ਮਾਤਾ ਚਾਹ ਨਹੀਂ ਪੀਂਦੀ ਦੇਖ ਲਾ। ਮੰਮੀ ਚਾਹ ਪੀ ਲਓ ਪਹਿਲਾਂ। ਤੁਹਾਡੇ ਤਾਂ ਪਾਣੀ ਦਾ ਹੀ ਜੱਬ ਪਿਆ ਰਹਿੰਦਾ ਸੱਚੀ ਲੈ।
ਜਿਹੜਾ ਹਾਂ ਹਾਂ ਚੱਲੂਗਾ ਅੱਠ ਨੌ ਵਜੇ ਤੱਕ ਹੁਣ ਨੌ ਵਜੇ ਤੱਕ ਚੱਲੂਗਾ ਤੇ ਵੀ ਜਾਂ ਹਾਂ
ਹਾਂ। ਆਹ ਦੇ ਕਿੱਥੇ ਫਿਰਦਾ ਤੇ। ਆ ਜਾਓ ਸਾਹਿਬ ਜੀ ਜਾਣਾ ਨਹੀਂ ਮੈਂ ਤਾਂ ਫਿਰ ਏਸੀ ਚਲਾ ਕੇ ਬਹਿ ਗਈ ਸੀ।
ਨਾ ਕਰੋ ਨਹੀਂ ਸੁਣਦਾ
ਪਰ ਯਾਰ ਏਸੀ ਨਾਲੋਂ ਮੈਂ ਕਹਿੰਦੀ ਬਾਹਰ ਉਦੋਂ ਠੰਡਾ ਵਾ।
ਹਾਂ
ਚਲੋ।
ਚਲੋ
ਚਲੋ।
ਯਾਰ ਤੂੰ ਪਿੰਡ ਦਾ ਬਲੌਗ ਵੱਧ ਤੋਂ ਵੱਧ ਬਣਾਇਆ ਕਰ
ਆਹ
ਮੱਛਰ ਹੀ ਲੜਿਆ ਹੋਇਆ ਹੋਰ ਕੀ ਲੜਾ ਹੋਇਆ।
ਆ ਗਿਆ ਆ ਗਿਆ ਪਾਣੀ ਲੈ ਮੈਂ ਹੁਣੇ ਕਹਿਣ ਆਉਂਦੀ ਸੀ ਕਿ ਜਦ ਮੈਨੂੰ ਚਾਹ ਫੜਾਤੀ।
ਕਿੱਥੇ ਆ ਬਸ ਆਹੀ ਕਮੀ ਆ ਮੱਛਰ ਏਡਾ ਏਡਾ।
ਇਹਨੇ ਹੁਣ ਚੁਕਾਇਆ ਮਸਾਂ ਮੈਂ ਉਦੋਂ
ਆ ਦਿਖਾਈ ਇੱਧਰ। ਇੱਧਰ ਦੇਖੋ ਗਾਇਸ ਮੱਛਰ ਦੇਖੋ ਲੜਦਾ ਇੱਥੇ। ਹਾਏ ਇੰਨਾ ਮੱਛਰ ਨਾ ਨੇ।
ਪਾਣੀ ਸਾਰੇ ਤੇ ਘਰ ਲਿਆ ਹੀ
ਹਜੇ ਵੀ ਉੱਥੇ ਹੀ ਪਿਆ ਵਾ ਇੰਨਾ ਮੱਛਰ ਲੜਨ ਤੇ ਵੀ।
ਕਹਿ ਕੇ ਰਾਂਝੇ ਨੂੰ ਮੈਂ ਕਿਹਾ ਹੰਨ ਵੇੜ ਕੇ ਉੱਥੇ ਆ ਜਾਓ ਕਰਨ ਦੀ ਕੱਟੀ ਉਧਰਲਾ ਨਹੀਂ ਵੇੜਨਾ ਹੁਣ ਆਪਾਂ
ਗਾਇਸ ਹੁਣ ਸਾਡੇ ਉਹ ਉੱਪਰ ਘਰ ਪਾਇਆ ਜਿਹੜਾ ਉਹਦੇ ਤੇ ਲੈਂਟਰ ਦੀ ਤਿਆਰੀ ਆ।
ਪੁਆਇੰਟ ਰੱਖਾਂਗੇ
ਆ ਦੇਖੋ ਇੱਧਰ ਜੁਗਾੜ ਦੇਖੋ। ਤੂੰ ਕੀ ਜਾਣੇ ਜੱਟੀਏ ਜੱਟ ਜੁਗਾੜੀ ਹੁੰਦੇ ਆ।
ਪੰਜਾਬੀਆਂ ਦੇ ਜਾਂ ਆਪਾਂ ਸੱਚ ਲਾ ਕੇ
ਆ ਨਾਲ ਹੀ ਆਈਂ ਰਹਿਣ ਦਿਓ। ਇਧਰੋਂ ਦੀ ਗਲੀ ਆ ਕੱਲੀ ਉਹ ਕਰ ਦਿਓ ਕੰਧ ਚੱਕ ਦਿਓ।
ਕੰਧ ਕਰਕੇ ਫਿਰ ਉਹ ਪਾਈਪ ਪਾਉਣੀ ਆਪਾਂ ਆਪਣੀ ਵੱਖਰੀ ਮੋਟੀ ਰੱਖ
ਆ ਆ ਗਏ ਲੈ। ਪਰੇ ਹੋ ਜਾ ਪਰੇ ਹੋ ਜਾ ਪਰੇ ਹੋ ਜਾ। ਸਾਲੇ ਪਰੇ ਹੋ ਜਾ। ਹਾਂ ਤੇ ਡਰਦੀ ਕਿਵੇਂ ਭੱਜ ਗਿਆ ਕੱਢ ਗਈ। ਬਾਹਲਾ ਉੱਚਾ ਵਾ ਤੁਹਾਡੇ ਆ ਰੈਂਪ ਜਾ। ਯਾਰ ਮੇਰਾ ਵੀ ਜੀ ਕਰਦਾ ਮੈਂ ਬੁਲਟ ਤੇ ਗੇੜਾ ਦੇ ਲਾਂ।
ਰਹਿਣ ਦੇ।
ਨਹੀਂ ਹੁਣ ਨਹੀਂ ਜਾਣਾ ਗਾ। ਅਮਰਜੀਤ ਆਏ ਤੇ ਲਿਆਉਂਗੀ। ਮੈਂ ਕਿਹਾ ਮੇਰਾ ਵੀ ਜੀ ਕਰਦਾ ਮੈਂ ਬੁਲਟ ਤੇ ਝੂਟਾ ਲਿਆ ਮੈਂ ਕਿਹਾ।
ਤੇ ਲਿਆ ਦੇਖ।
ਨਹੀਂ ਛੱਡ ਪਰਾਂ।
ਰਹਿਣ ਦੇ ਡਰ ਲੱਗਦਾ ਭਰਾਵਾ ਮੈਨੂੰ।
ਵਾਲੀ ਦੇਰ ਹੋ ਗਈ ਚਲਾ ਲਈ ਰਾਜੂ ਵਾਲਾ ਤਾਂ ਮੈਂ ਚਲਾ ਲੈਂਦੀ ਆ। ਹਾਏ ਫਿਰ ਤਾਂ ਬਾਹਲਾ ਘੈਂਟ ਆ ਫਿਰ ਤਾਂ ਮੈਂ ਚਲਾ ਲੂੰਗੀ।
ਕਿਵੇਂ? ਤੇ ਲੈ ਕੇ ਸੋਨੀ ਨੂੰ ਬਿਠਾ ਕੇ ਤੇ ਜਾਓ। ਜਿੱਦਾਂ ਛੱਡ ਕੇ ਆਵਾਂ ਤੈਨੂੰ
ਨਹੀਂ ਮੈਂ ਨਹੀਂ ਜਾਣਾ। ਉਹ ਉਹ ਕਹਿੰਦੀ ਮੈਂ ਨਹੀਂ ਜਾਣਾ।
ਪਰੇ ਹੋ ਜਾ ਪਰੇ ਤੁਸੀਂ ਫਟਾਫਟ ਜਿਹਨੇ ਝੂਟੇ ਲੈਣੇ ਲੈ ਲਓ ਉੱਧਰ ਜਾ ਕੇ।
ਭਾਰਾ ਬਾਹਲਾ ਵਾ ਬਾਬੇ।
ਭਾਰਾ ਵਾਲਾ ਸਾਲਾ ਦੂਜੇ ਨਾਲੋਂ ਵੀ ਭਾਰਾ
ਹਾਂ ਇਹ ਉਹ ਜਿਹੜਾ ਰਾਜੂ ਵਾਲਾ ਨਾ ਉਹ ਨਵਾਂ ਮਾਡਲ ਹੈ ਇਹ ਇਹ ਤਾਂ ਬਹੁਤ ਭਾਰਾ ਹੀ ਆ।
ਆ ਮੇਰਾ ਸਾਲਾ ਜਾਇਦਾ ਝੂਟਾ
ਜਹਾਜ਼ ਹੀ ਆ ਤਾਂ। ਇਹ ਤਾਂ
ਲੈ ਝੂਟਾ ਲੈਣਾ ਤਾਂ ਇਹਨੂੰ ਕੀ ਪਾਉਣਾ
ਡਰ ਲੱਗਦਾ। ਵਾਲੀ ਦੇਰ ਹੋ ਗਈ ਹੁਣ ਚਲਾਇਆ ਨਹੀਂ ਨਾ। ਚਲੋ
ਆਇਆ ਕਿੱਥੇ
ਚੱਲੀਏ ਅੰਮਾ। ਤਾਂ ਦੋਸਤੋ ਹੁਣ ਆਪਾਂ ਚੱਲੇ ਆਂ ਚਲੋ। ਉਹ ਦੇਖੋ ਉੱਪਰ ਕੁੱਤਾ ਖੜਾ ਗਏ
ਆ ਗੁਲਾਬੀ ਸੂਟ ਨਾਲ ਚੁੰਨੀ ਉਦਣ ਆਈ ਮੰਗਦੇ ਸੀ ਕਿ ਨਹੀਂ?
ਮੈਂ ਸਵੇਰੇ ਪਾਰਟੀ ਨੂੰ ਦੀ ਸਲਵਾਰ ਲੈ ਪਾਪਾ ਆ ਗਿਆ ਓਏ ਪਾਪਾ ਪੈਨਸ਼ਨ ਮਿਲੀ ਰੁਪਈਆ ਪੰਜ ਪੰਜ ਸੌ ਕੱਢ ਦੋ ਸਾਡਾ ਦੋਨਾਂ ਦਾ
ਉਹ ਲੈ ਓਏ ਪਾਪਾ ਆ ਗਿਆ ਓਏ।
ਕਾਹਦਾ ਕਿੱਥੋਂ?
ਪੈਨਸ਼ਨ ਨਹੀਂ ਮਿਲੀ ਤੈਨੂੰ ਕੋਈ ਕਾਹਦਾ ਕਿੱਥੋਂ ਲੈ
ਆ ਦੇਖ ਗੱਲ
ਅੱਛਾ ਠੀਕ ਹੈ ਠੀਕ ਹੈ।
ਦੇਖਿਆ ਦੇਖਿਆ ਪਾਪਾ ਦੇਖ
ਨਾਨੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ
ਦੇਖਿਆ ਦੇਖਿਆ।
ਹੋਰ ਬਈ?
ਦੇਖੀ ਪਾਪਾ ਹੁਣ ਮੈਂ ਗੱਲ ਛੇੜਤੀ ਇਹ ਗੱਲ ਮਹੀਨਾ ਚੱਲੇ ਆਪਣੇ ਘਰੇ ਵੀ ਦੇਖਿਆ।
ਪੈਨਸ਼ਨ ਦੀ?
ਹਾਂ ਵੀ ਤੇ 500 ਦੇ ਦਿੱਤਾ ਤੇ ਕੁੜੀਆਂ ਨੂੰ। ਦੇ ਦੇ ਹੁਣ ਦੇਣਾ ਦੇ ਜਾ
ਹਾਂ।
ਹਾਂ।
ਕੇ ਲੋਨ
ਪੈਸੇ ਚਲਾ ਵੀ ਦਿੱਤੇ ਪੈਸੇ ਚਲਾ ਵੀ ਦਿੱਤੇ।
ਕਾ ਪਾਪਾ ਕੋਈ ਨਾ ਆ ਕਾ ਹੁਣ ਤਾਂ ਚੱਲ ਹੁਣ ਅਸੀਂ ਚੱਲੇ ਆ ਠੀਕ ਹੈ।
ਚੰਗਾ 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 ਠੀਕ ਹੈ।
ਆ ਮਾਮੇ ਦੇ ਫੋਨ ਬਣਾ ਲਾ ਉਹ ਕਰੀ ਵੀ ਪੋਸਟਰ ਲੈ ਜਾਂਦਾ
ਮੈਂ 9 ਵਜੇ ਜਾਣਾ ਵਾ ਹੁਣ ਬਾਏ।
ਦੋਸਤੋ ਦੱਸ ਦਿਓ ਜੇ ਕਿਸੇ ਨੂੰ ਕੋਈ ਕੰਮ ਹੋਵੇ ਇੱਧਰੋਂ।
ਹਾਂ ਬਣਾ ਲਾ ਬਣਾ ਲਾ।
ਚੱਲ ਠੀਕ ਆ ਓਕੇ
ਮਾਮੂ।
ਓਕੇ ਮਾਸੀ ਬਾਬਾ ਸਤਿ ਸ੍ਰੀ ਅਕਾਲ।
ਬਾਈ ਬਾਈ ਸਤਿ ਸ਼੍ਰੀ ਅਕਾਲ। ਆਂਟੀ ਸਤਿ ਸ਼੍ਰੀ ਅਕਾਲ। ਚੱਲ ਠੀਕ ਆ ਰਮਨ ਓਕੇ।
ਹਾਂਜੀ।
ਕਾਰ ਚਾਬੀ ਕਿਹਦੇ ਕੋਲ?
ਆਂਟੀ ਦੀ ਵੀ ਬਣਾ ਲਾ ਵੀਡੀਓ। ਤੇਰਾ ਬੰਟੀ।
ਆ ਜਿਓ ਹੁਣ ਤੁਸੀਂ
ਆ ਮਾਮਾ ਜੀ ਮੈਂ ਉਧਰ ਬਣਾ
ਬਣ ਗਈ ਬਣ ਗਈ।
ਅੱਛਾ ਹੈਲੋ। ਜਿੱਦੇ ਮਰਜ਼ੀ ਤੇ ਆਣਾ ਤੁਸੀਂ ਆ ਜਿਓ।
ਏ
ਜੇ ਸਾਨੂੰ ਆ ਗਿਆ ਤਾਂ ਅਸੀਂ ਜ਼ਰੂਰ ਕਰਾਂਗੇ। ਉਹ ਤਾਂ ਕਹਿੰਦਾ ਮੇਰਾ ਕੋਈ ਪਤਾ ਨਹੀਂ ਮੈਂ ਸਵੇਰੇ ਆ ਜਾ ਮੇਰਾ ਕੋਈ ਪਤਾ ਨਹੀਂ ਮੈਂ ਹੱਥ ਨੇ ਆ ਜਾ।
ਤੇ ਫਿਰ ਹੁਣ ਆਇਆ ਸਾਨੂੰ ਕਿਹੜਾ ਉਹ ਪਤਾ ਵਾ ਵੀ ਆ ਹੁੰਦਾ
ਆਏ ਹੁਣ ਅਸੀਂ ਕਿਹਾ ਵੀ ਜੇ ਸਾਨੂੰ ਫੋਨ ਆਇਆ ਫਿਰ ਤੁਹਾਨੂੰ ਵੀ ਕਰਾਂਗੇ ਨਹੀਂ ਤਾਂ ਆਏ ਤੇ ਆ ਜਾਓ ਫਿਰ ਹੋਰ ਕੀ ਜਾਂਦਾ ਆਹੋ ਫੇਰ ਤਾਂ ਪਤਾ ਲੱਗ ਹੀ ਜਾਣਾ।
ਆਏ ਤੇ ਹਾਂ ਇਹ ਤਾਂ ਆਵਾਂਗੇ ਹੀ।
ਜੇ ਸਾਨੂੰ ਪਹਿਲਾਂ ਪਤਾ ਲੱਗਾ ਫਿਰ ਅਸੀਂ ਜ਼ਰੂਰ ਫੋਨ ਕਰਾਂਗੇ।
ਠੀਕ ਹੈ ਠੀਕ ਹੈ ਠੀਕ
ਪਰ ਆ ਜਿਓ ਤਿਆਰੀ ਰੱਖੋ ਨਾ ਕੋਈ ਪਤਾ ਨਹੀਂ ਕਿ ਫੰਕਸ਼ਨ ਆ ਜੇ ਆ ਜਾਂਦੇ ਆ।
ਆਹੋ।
ਬਸ ਚਲੋ ਠੀਕ ਹੈ ਅੰਮੀ ਆ ਜਾਓ
ਉਧਰ ਬੈਠ ਉਧਰ।
ਓਏ ਇਧਰ ਜਗ੍ਹਾ ਹੈ ਨਹੀਂ
ਹਾਂ ਨਾਨੀ ਜਗ੍ਹਾ ਤਾਂ ਹੈ ਨਹੀਂ ਬੈਠਣਾ ਕਿੱਥੇ?
ਬਸ ਮੈਂ ਲੱਗੂਗੀ ਤੁਸੀਂ ਬੈਠਣ ਵਾਲੇ ਬਣੋ।
ਮਾੜੀ ਜਿਹੀ ਜਗ੍ਹਾ ਤੇ ਬਹਿ ਜਾ ਮੈਂ ਤਾਂ ਮਾੜੀ ਜਿਹੀ ਜਗ੍ਹਾ ਤੇ ਬਹਿ ਜਾਣਾ ਬਸ
ਇੱਧਰ ਦੀ ਆਓ।
ਪਾਣੀ ਭਰ ਲਿਆ ਤੇ
ਠੀਕ ਹੈ ਜੀ ਹੋਇਆ ਤਾਂ
ਅੱਗੇ ਜਾ ਕੇ ਬੈਠ ਇੱਥੇ ਉੱਥੇ ਗਾ ਤਾਂ ਚਲੋ ਦੋਸਤੋ ਹੁਣ ਆਪਾਂ ਘਰੇ ਚੱਲ ਕੇ ਮਿਲਦੇ ਹਾਂ ਠੀਕ ਹੈ ਹਲੇ ਥੋੜੇ ਸੁਸਤੀ ਜੇ ਚ ਆ।
ਪਾਪਾ ਅਸੀਂ ਰਾਤ ਦੇ ਆਏ ਹੋਏ ਆ ਅਸੀਂ ਕੱਲ ਸ਼ਾਮ ਦੇ ਆਏ ਹੋਏ ਆ
ਇਹਨਾਂ ਨੂੰ ਤਾਂ ਰੱਖ ਆਪਣੀ ਬੋਲੀ ਨੂੰ ਸੁਧਾਰਨਾ ਵਾ।
ਮਿਲਦੇ ਹਾਂ ਘਰੇ ਚੱਲ ਕੇ।
ਆ ਨਾਨੀ ਵੱਲੋਂ ਵੀ ਕਲਾਸ ਲੱਗ ਰਹੀ ਹੈ ਇਹਦੀ ਦੇਖ।
ਆਪਣੀ ਬੋਲੀ ਸੁਧਾਰਨੀ ਆ ਆਪਦੀ। ਵੀ ਕੱਲ ਨੂੰ ਪਿਓ ਨੂੰ ਕੋਈ ਮਿਲਣ ਆ ਜਾਵੇ ਤੇ ਤੂੰ ਕਹ ਮੈਂ ਹਾਂ ਕੀ ਗੱਲ ਐ?
ਓਕੇ
ਹਾਂ ਐ ਨਹੀਂ ਬੋਲਣਾ।
ਸਾਨੂੰ ਕੋਈ ਕਹਿੰਦਾ ਨਹੀਂਗਾ ਵੀ ਅਨਪੜ੍ਹ ਮੈਂ ਆਂਟੀ ਆਪ ਅਮਰੀਕਾ ਚ ਆਈ ਹੋਈ ਐ। ਕਹਿੰਦੀ ਪਲਵਿੰਦਰ ਤੂੰ ਝੂਠ ਬੋਲਦੀ ਐ ਤੂੰ ਪ- ਪੜ੍ਹੀ ਹੋਈ ਆ। ਮੈਂ ਕਹਿੰਦੀ ਨਹੀਂ ਆਂਟੀ ਮੈਂ ਪੜ੍ਹੀ ਨਹੀਂ ਗੀ। ਕਹਿੰਦੀ ਨਹੀਂ। ਤੇ ਇਹ ਤਾਂ ਕਹਿੰਦਾ ਸੁਧਰ ਜਾ ਤੂੰ।
ਸੁਧਰ ਜਾ ਹੁਣ ਤੂੰ।
ਇਹ ਵੀ ਤੁਹਾਡੀਆਂ ਪੜ੍ਹੀਆਂ ਹੋਈਆਂ ਵੀ ਅਗਲਾ ਕਹੇ ਲੈ ਜੀ ਦੇਖ ਲੋ
ਮ- ਇਹਦਾ ਮੂੰਹ ਦੇਖ ਲੈ ਮੂੰਹ ਦੇਖ ਕੇ ਪਤਾ ਲੱਗਦਾ ਇਹਦੀ ਬੋਲੀ ਕਿਹੋ ਜਿਹੀ ਹੋਊਗੀ।
ਹਾਂ।
ਹਜੇ ਮੈਂ ਮੂੰਹ ਵੀ ਨੀ ਧੋਤਾ ਹੋਇਆਗਾ ਮੇਰਾ।
ਤੇ ਧੋ ਲੈਂਦਾ ਕੱਦੇ ਉੱਠੇ ਹੋਏ ਆ 6 ਵਜੇ ਦੇ ਚੱਲ 2 ਘੰਟੇ ਹੋ ਗਏ ਆ।
ਨਹੀਂ ਮੂੰਹ ਧੋ ਲੈਂਦੇ ਤੂੰ ਤੂੰ ਮੂੰਹ ਧੋ ਤੂੰ ਤੁਸੀਂ ਸਾਜਰੇ ਉੱਠਿਆ ਕਰੋ। ਤੂੰ ਕਿਆ ਕਰ ਮੰਮੀ ਚਲੋ ਉੱਠੋ ਆਪਾਂ ਗੇੜਾ ਕੱਢ ਕੇ ਆਈਏ। ਤੇਰੇ ਪਿਓ ਨੂੰ ਮੈਂ ਇਹੀ ਕਹਿਣਾ ਮੈਂ ਇਹਨਾਂ ਨੂੰ ਸਾਰੇ ਡੰਡਾ ਲੈ ਲਿਆ ਸਣੇ ਰਮਨ ਤੇ ਇਹਨਾਂ ਨੂੰ ਚੱਲ ਲੈ ਕੇ ਤਿੰਨਾਂ ਨੂੰ ਤੇ ਗੋ- ਗੇੜਾ
ਸਣੇ ਰਮਨ ਸਣੇ ਰਮਨ।
ਮੈਂ ਤਾਂ ਮੰਮੀ ਕਿੱਦਣ ਦੀ ਕਹਿੰਨੀ ਆ ਮੈਂ ਨਰਿੰਦਰ ਨੂੰ ਕਿਹਾ ਸੀਗਾ ਮੈਂ ਕਿਹਾ ਮੈਨੂੰ ਵੀ ਲੈ ਚੱਲਿਆ ਕਰ ਘੁੰਮਣ ਅਹ ਗੇੜਾ ਕੱਢਣ ਜਾਇਆ ਕਰੂੰਗੀ ਇਹਨਾਂ ਕਰਕੇ ਨਹੀਂ ਜਾਂਦੀ ਮੈਂ।
ਕਰਾ ਕੇ ਲਿਆਇਆ ਕਰ ਕੋਈ ਕਹਿੰਦਾ ਕਹਿੰਦਾ ਕਿ ਨਾ ਪੜ੍ਹੇ ਲਿਖੇ ਦੇ ਮੱਥੇ ਤੇ ਨਹੀਂ ਲਿਖਿਆ ਹੁੰਦਾਗਾ।
ਦੱਸੀ ਕੀ ਕਿਹਾ ਤੁਹਾਨੂੰ ਹਾਂਜੀ।
ਮੱਥੇ ਤੇ ਨਹੀਂ ਲਿਖਿਆ ਵੀ ਇਹ ਪੜ੍ਹਿਆ ਲਿਖਿਆ ਵਾ। ਬੰਦੇ ਨੂੰ ਉਹੀ ਬਹੁਤ ਪਤਾ ਹੁੰਦਾ ਵੀ ਮੈਂ ਵੀ ਕਿਵੇਂ ਬੋਲਣਾ ਵਾ।
ਕੀ ਆਇਆ ਤਾਂ
ਮੰਮੀ
ਮੈਂ ਤੇ ਤੇਰੀ ਮੈਂ ਦੇਖਿਆ ਨੀ, ਮੈਂ ਫੋਨ ਤੇ ਵੀ ਕਰਦੇ ਨੂੰ ਜੇ ਫੋਨ ਕਰਿਆ ਹੈਲੋ।
ਹਾਂ
ਮੈਂ ਕਹਿੰਦੂਗਾ ਹੀ ਨਹੀਂ ਜੀ ਮੈਂ ਕਹਿੰਦੀ ਨਾ ਕਹੂਗਾ ਇੱਕ ਫੋਨ ਕੀਤਾ ਵਾ ਤੇ ਇੱਕ ਮੈਨੂੰ ਮੈਂ ਮ- ਨਾਨੀ ਆਈ ਕਹਿੰਦੀ ਆ।
ਵਾਈ
ਹੁਣ ਜਿਵੇਂ ਤੂੰ ਪੈਸੇ ਦੇ ਲੈ ਵੀ ਪੈਸਾ ਵਾ ਮੈਂ ਤੇ ਸਿੰਮੀ ਆ।
ਫਿਰ ਆਪਦਾ
ਸਿੰਮੀ ਮੈਂ ਕਹਿੰਨੀ ਹੁਣ ਵੀ ਉਹਦੇ ਕੋਲ 18000 ਰੁਪਇਆ ਪਿਆ ਵਾ ਹਲੇ ਵੀ ਹੁਣ ਵੀ। ਉਹਦਾ ਜੋੜਿਆ ਹੋਇਆ ਉਹਦਾ। ਉਹਦੇ ਪਿਓ ਨੂੰ ਤਨਖਾਹ ਮਿਲਣੀ ਉਹਨੇ
ਚੱਕ ਲਿਆ ਸਿੰਮੀ ਨੂੰ ਸਕੂਲੋਂ ਹੀ ਚੱਕ ਲੈਂਦੇ।
ਉਹਦੀ ਦੇ ਲਾ ਵੀ ਉਹਨੂੰ ਉਹ ਆਪਣੇ ਜਿੱਦੇ ਲੋੜ ਹੁੰਦੀ ਆ ਤੇ ਤੂੰ ਕੀ ਕਮਾਉਣਾ ਤੂੰ ਦੱਸ ਹੁਣ ਤੂੰ ਉਹਦੀ ਮਾਂ ਨਾਲ ਹੈਲਪ ਕਰਾ।
ਪੈਸੇ ਤਾਂ ਘਰੇ ਪਏ ਆ।
ਕਰੋਨਾ ਲਾਣੇ ਬਲੌਗ ਬਣਾਣੇ ਆ।
ਨਾ ਬਲੌਗ ਬਣਾਉਂਦੇ ਬਲੌਗ ਦੀ ਅੱਡ ਗੱਲ ਵਾ। ਤੂੰ ਕਹ ਮੰਮੀ ਮੈਂ ਮੈਂ ਕੰਮ ਤੇ ਜਾਇਆ ਕਰੂੰਗਾ ਕਿਸੇ ਲੱਗੂੰਗਾ ਵੀ ਚੱਲ ਘਰ ਦਾ ਖਰਚਾ ਹੀ ਤਰੂਗਾ ਆਪਣਾ।
ਤੇ ਤੇ ਕੰਮ ਤੇ ਲੱਗਣਾ ਹੀ ਆ। ਆਂਟੀ ਨੇ ਕਿਹਾ ਲਗਾਉਂਗੇ ਲਵਾਉਂਗੇ
ਲੱਗਣਾ ਹੀ ਆ ਆ ਕੀ ਹਣ ਬੋਲੀ ਆ ਤੇਰੀ?
ਆ ਕੀ ਬੋਲੀ ਆ ਲੱਗਣਾ ਹੀ ਆ।
ਓ ਯਾਰ।
ਇੱਕ ਤੂੰ ਗੁੱਸਾ ਨਾ ਕਰਿਆ ਕਰ ਜੇ ਤੈਨੂੰ ਕੋਈ ਸਮਝਾਉਂਦਾ ਵਾ ਤਾਂ ਤੇ ਅ, ਹੱਸ ਕੇ ਸਾਜ ਜਾਂਦਾ ਵਾ
ਯਾਰ ਮੈਂ ਕਿੱਥੇ ਗੁੱਸਾ ਕੀਤਾ ਵਾ
ਨਾ ਨਾ ਸਹੀ ਗੱਲ ਹੈ ਤੇਰੀ ਬੋਲੀ ਚ ਮਠਾ ਲੱਗਣਾ ਹੀ ਆ ਹੁਣ ਤੂੰ ਨਹੀਂ ਕਿਹਾਗਾ ਤੂੰ ਸੁਣ ਕੇ ਦੇਖ ਲੈ।
ਆਏ ਨੀ ਵੀ ਉਸੇ ਬੰਦੇ ਦੀ ਸਿਫਤ ਨਹੀਂ ਨਹੀਂ ਉਹ ਉਸੇ ਬੰਦੇ ਦੀ ਸਿਫਤ ਹੁੰਦੀ ਹੈ ਜਿਹੜਾ ਬੰਦਾ ਸਿਫਤ ਕਰਾ ਸਕਦਾ ਵਾ। ਤੇ ਗ- ਅਮ, ਸਾਰੀ ਲੜਕੇ ਫੋਨ ਨਹੀਂ ਚੱਕਣਾ ਪ੍ਰਮਾਤਮਾ ਦਾ ਨਾਮ ਲੈਣਾ ਪਹਿਲਾਂ ਉੱਠ ਕੇ ਸਾਜਰੇ ਉੱਠ ਕੇ।
ਬਾਬਾ ਦੀਪ ਸਿੰਘ ਦੀ ਲੱਗੀ ਕਿ ਨਾ ਫੋਟੋ ਵੀ ਪ੍ਰਮਾਤਮਾ ਸਾਨੂੰ ਬਾਬਾ ਦੀਪ ਸਿੰਘ ਸਾਨੂੰ ਸਮੱਤਿਆ ਬਖਸ਼ੀ। ਤੁਸੀਂ ਜਾਂਦੇ ਆ ਗੁਰਦੁਆਰੇ ਉਸ ਕੰਨ 'ਚ ਵੀ ਪਾ ਕੇ ਆਉਂਦੇ
ਇਹ ਨਹੀਂ ਜਾਂਦਾਗਾ ਮੰਮੀ ਇਹ ਕਿੱਥੇ ਸਾਡੇ ਨਾਲ ਚੁਪਹਿਰੇ ਤੇ ਜਾਂਦਾ ਵਾ?
ਹੈ ਕਿ ਫਿਰ ਤੂੰ ਜਾਇਆ ਕਰ।
ਇਹ ਤਾਂ ਕਹਿ ਦਿੰਦਾ ਇਹਨੂੰ ਤਾਂ ਉਦਣ ਪਾਠ ਕਰਨ ਬਾਅਦ ਤਾਂ ਹੁੰਦਾ ਨਹੀਂ।
ਲੋਕੀ ਉੱਥੇ ਜਾਂਦੇ ਨੇ ਗੁਰ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ। ਮੈਂ ਤਾਂ ਕਹਿੰਦੀ ਕਿ ਨਾ ਮੈਨੂੰ ਸਿੱਖਣ ਨਹੀਂ ਦਿੰਦੀਆਂ ਇਹ ਮੈਂ ਤਾਂ ਸਕੂਟਰ ਹੀ ਸੱਕ ਲੈਣਾ ਮੈਂ ਤਾਂ ਸਕੂਟਰ ਤੇ ਅੰਮ੍ਰਿਤਸਰ ਚਲੀ ਜਾਇਆ ਕਰਾਂ। ਮੇਰੇ ਤੇ ਇੰਨੀ ਜਾਨ ਆ ਹਾਲੇ ਵੀ ਮੇਰੇ ਤੇ ਇੰਨੀ ਹਿੰਮਤ ਹੈਗੀ ਆ।
ਆਂਟੀ ਦੇਖਦੀ ਜਾਂਦੀ ਆਂਟੀ ਕੱਲ ਨੂੰ ਵਲੌਗ ਚ ਆਏਂਗੀ ਤੂੰ। ਉਹ ਤੇ ਜਾਂਦੇ।
ਇਹ ਅੱਜ ਹੋਊਗਾ ਇੱਥੇ ਕੋਈ ਪ੍ਰੋਗਰਾਮ ਹੋਊਗਾ ਗਰਾਊਂਡ 'ਚ ਆ ਦੇਖ ਤਾਂ।
ਹੂੰ ਸਾਰੇ ਆ ਕੇ ਬੈਠਦੇ।
ਸਾਰੇ ਟੀਚਰ ਆ। ਇਹ ਬੱਚੇ ਲੈ ਕੇ ਆਈਆਂ ਵਾ ਅੱਡੋ ਅੱਡੀ ਸਕੂਲਾਂ ਤੋਂ।
ਛੋਟੇ ਮੋਟੇ ਮੈਚ ਜਿਵੇਂ
ਹੂੰ ਹੂੰ
ਮੈਚ ਹੋਊਗਾ ਕੋਈ, ਹਾਂ ਤੇ ਚਲੋ ਠੀਕ ਆ।
ਪ੍ਰੈਕਟਿਸ ਕਰਾਉਂਦੇ ਹੋਣੇ। ਠੀਕ ਆ ਅੰਮੀ ਓਕੇ ਜੀ ਕੋਸ਼ਿਸ਼
ਓਕੇ ਬਾਏ
ਓਕੇ ਨਾਨੀ ਜੀ
ਕਰਾਂਗੇ ਸਮਝਾਉਣ ਦੀ ਇਹਨੂੰ।
ਤੇ
ਮੈਂ ਤੁਹਾਡੀ ਗੱਲ ਸਮਝ ਗਿਆ ਮੈਂ ਅੱਗੇ ਤੋਂ ਬਾਅਦ ਬੜੇ ਹੀ ਪਿਆਰ ਨਾਲ ਬੋਲਿਆ ਕਰੂੰਗਾ ਏਦਾਂ ਹੀ ਬੋਲਿਆ ਕਰੂੰਗਾ
ਹਰੇਕ ਨਾਲ ਹੀ ਕੋਈ ਵੱਡਾ ਵਾ ਕੋਈ ਛੋਟਾ ਵਾ ਠੀਕ ਆ
ਚਲੋ ਠੀਕ ਆ ਫਿਰ।
ਠੀਕ ਹੈ ਤਾਂ ਚਲੋ ਦੋਸਤੋ ਆਪਾਂ ਇਸ ਵਲੌਗ ਦਾ ਇੱਥੇ ਹੀ ਕਰਦੇ ਐਂਡ
ਓਕੇ।
ਹਾਂ
ਹਾਂ
ਜੇ ਵਧੀਆ ਲੱਗਿਆ ਹੋਵੇ ਤੇ
ਤੇ ਚਲੋ ਠੀਕ ਆ।
ਲਾਈਕ ਕਮੈਂਟ ਸ਼ੇਅਰ ਕਰ ਦਿਓ।
ਤੇ ਮਾਲਕ ਜੇ
ਇਹ ਸੁਧਰੂਗਾ ਹੁਣ ਗਾਇਸ ਇਹ ਸੁਧਰੂਗਾ ਇਹ ਕਹਿੰਦਾ।
ਗਾਇਸ ਇੱਧਰ ਵੀ ਦੇਖ ਲਓ।
ਤਾਂ ਤੇਰੇ ਦਿਮਾਗ ਹੋਏ ਤਾਂ ਹਾਂਜੀ
ਹਾਂ
ਆ ਦੇਖ ਲਓ ਇੱਧਰ ਸਮਾਨ ਸਾਡਾ।
ਗਾਇਸ ਆ ਦੇਖ ਲਓ ਨਾਨੀ ਦੇ ਘਰੋਂ ਕਿੰਨਾ ਸਮਾਨ ਸਾਢੇ 407 ਅੰਗੂ ਭਰੀ ਆ ਗੱਡੀ।
ਚਲ ਠੀਕ ਆ
ਨਾਨੀ ਕੱਪੜੇ ਰੱਖਦੇ ਸੀ।
ਓਕੇ ਓਕੇ।
ਮਾਲਕ ਤੰਦਰੁਸਤੀਆਂ ਰੱਖੇ ਤੁਹਾਨੂੰ
ਆ ਲਓ, ਇਹ ਮਾਂ- ਇੱਕ ਮਾਂ ਪਿਓ ਨਾ ਕੁੜੀਆਂ ਵਿਆਹ ਕੇ ਵਿਹਲੇ ਨਹੀਂ ਹੁੰਦੇਗੇ। ਹੋਰ ਹੋਰ ਬੀਜੀ ਹੋ ਜਾਂਦੇ।
ਆਹ ਆਪਦੇ ਕੱਢ ਲਓ ਸੋਨਾ ਚਾਂਦੀ ਆਹ ਫੜੀ ਮੈਂ ਉਹ ਵੀ ਪਾਤੀ ਸੀ ਮੈਂ ਮੇਥੀ ਵੀ ਪਾਤੀ ਸੀਗੀ ਆਹ ਦੇਖ ਲੈ ਫੜੋ ਆਹ ਦੇ ਲਓ ਭਾਈ ਗਏ ਸੋਨਾ ਚਾਂਦੀ
ਸੋਨਾ ਚਾਂਦੀ ਸੋਨਾ ਚਾਂਦੀ ਵੀ ਆਇਆ ਵਾ। ਗਾਇਸ ਵਲੌਗ ਦਿਖਾਵਾਂਗੇ ਗਾਇਸ ਇਹ ਚ ਕੀ ਆ? ਅਗਲੇ ਵਲੌਗ ਚ ਦਿਖਾਵਾਂਗੇ ਗਾਇਸ ਅਗਲੇ ਚ। ਬਾਏ ਬਾਏ ਬਾਏ।
ਚਲੋ ਠੀਕ ਆ ਓਕੇ ਬਾਈ।
ਨਾਨੀ ਬਾਏ।
ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ।